ਦੇਖਦੇ ਹਾਂ ਯਕੂਬ ਦੀ ਕਿਤਾਬ, ਉਹਦਾ 1 ਨੰਬਰ ਅਧਿਆਇ, ਉਹਦੀ 21 ਤੋਂ 25 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਇੱਥੇ ਲਿਖਿਆ, ਇਸ ਕਾਰਨ ਤੁਸੀਂ ਹਰ ਪ੍ਰਕਾਰ ਦੇ ਗੰਦਮੰਦ ਅਤੇ ਬਦੀ ਦੀ ਵਾਫਰੀ ਨੂੰ ਪਰੇ ਸੁੱਟ ਕੇ ਉਸ ਬੀਜੇ ਹੋਏ ਬਚਨ ਨੂੰ, ਜਿਹੜਾ ਤੁਹਾਡੀਆਂ ਜਾਨਾਂ ਨੂੰ ਬਚਾ ਸਕਦਾ ਹੈ, ਨਰਮਾਈ ਨਾਲ ਕਬੂਲ ਕਰ ਲਵੋ। ਹਾਲੇਲੂਇਆ। ਵਚਨ ਕੀ ਦੱਸਦਾ? ਕਹਿੰਦਾ ਤੁਸੀਂ ਹਰ ਪ੍ਰਕਾਰ ਦੇ ਗੰਦਮੰਦ ਅਤੇ ਬਦੀ ਦੀ ਵਾਫਰੀ ਨੂੰ ਪਰੇ ਸੁੱਟ ਕੇ ਜਿਹੜਾ ਬਚਨ ਤੁਹਾਡੇ ਲਈ ਬੀਜਿਆ ਗਿਆ, ਤੁਸੀਂ ਉਸ ਵਚਨ ਨੂੰ ਨਰਮਾਈ ਦੇ ਨਾਲ ਕਬੂਲ ਕਰ ਲਵੋ। ਸਖਤੀ ਨਾਲ ਨਹੀਂ ਤੁਹਾਨੂੰ ਮਨਾਇਆ ਜਾਂਦਾ ਵਚਨ, ਨਰਮਾਈ ਨਾਲ ਕਬੂਲ ਕਰ ਲਵੋ। ਅੱਜ ਤੁਹਾਨੂੰ ਵਚਨ ਸੁਣਾਇਆ ਜਾ ਰਿਹਾ ਹੈ ਕਿ ਮਨਾਇਆ ਜਾ ਰਿਹਾ ਹੈ? ਤੁਸੀਂ ਵਚਨ ਤੁਹਾਨੂੰ ਸੁਣਾ ਰਹੇ ਅਸੀਂ ਕਿ ਮਨਾ ਰਹੇ ਹਾਂ? ਸੁਣਾ ਰਹੇ ਹਾਂ, ਹੈਨਾ? ਤਾਂ ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਨਰਮਾਈ ਨਾਲ ਹੀ ਵਚਨ ਨੂੰ ਕਬੂਲ ਕਰ ਲਓ। ਜਿਹੜੇ ਗੰਦੇ ਮੰਦੇ ਤੁਹਾਡੇ ਅੰਦਰ ਵਿਚਾਰ ਆ, ਬੁਰੀਆਂ ਜੁਗਤਾਂ ਆ, ਜੋ ਬੁਰਾਈਆਂ ਤੁਹਾਡੇ ਅੰਦਰ ਚੱਲ ਰਹੀਆਂ, ਉਹਨਾਂ ਨੂੰ ਬਾਹਰ ਕੱਢ ਕੇ ਤੁਸੀਂ ਵਚਨ ਨੂੰ ਨਰਮਾਈ ਨਾਲ ਹੀ ਲੈ ਲਵੋ। ਹੁਣ ਇੱਥੇ ਇਦਾਂ ਕਿਉਂ ਲਿਖਿਆ ਗਿਆ ਕਿ ਨਰਮਾਈ ਨਾਲ ਲੈ ਲਵੋ? ਸਿਰਫ ਇਦਾਂ ਕਿਉਂ ਨਹੀਂ ਲਿਖਿਆ ਕਿ ਵਚਨ ਨੂੰ ਆਪਣੇ ਅੰਦਰ ਲੈ ਲਵੋ? ਕਿਉਂਕਿ ਜੇਕਰ ਤੁਸੀਂ ਨਰਮਾਈ ਦੇ ਨਾਲ ਨਾ ਮੰਨੇ ਤਾਂ ਸਿਆਣੇ ਕਹਿੰਦੇ ਹੁੰਦੇ, ਜੇ ਸਿੱਧੀ ਉਂਗਲੀ ਦੇ ਨਾਲ ਨਹੀਂ, ਫਿਰ ਕਿ ਟੇਢੀ ਉਂਗਲੀ ਦੇ ਨਾਲ ਕੱਢ ਲਓ। ਫਿਰ ਉਹ ਸਖਤੀ ਦੇ ਨਾਲ ਮਨਾਉਣਾ ਜਾਣਦਾ ਆ। ਚੀਕਾਂ ਮਾਰਦੇ ਜੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਾ ਆ ਤੇ ਜੈਕਾਰੇ ਲਾਉਂਦੇ ਕਿਉਂ ਨਾ ਆਈਏ? ਫਰਕ ਹੈ ਨਾ, ਰੌਲਾ ਦੋਵੇਂ ਤਰੀਕਿਆਂ ਦਾ ਹੀ ਆ, ਰੌਲਾ ਦੋਵੇਂ ਤਰੀਕਿਆਂ ਨਾਲ ਪੈਂਦਾ ਆ। ਜੇ ਕੋਈ ਬਹੁਤ ਦੁਖੀ ਆ, ਉਹਦੀਆਂ ਵੀ ਬਹੁਤ ਚੀਕਾਂ ਨਿਕਲਦੀਆਂ, ਤੇ ਜੇ ਕੋਈ ਬਹੁਤ ਖੁਸ਼ ਆ, ਸ਼ਾਊਟ ਉਹ ਵੀ ਬਹੁਤ ਕਰਦਾ, ਰੌਲਾ ਉਹ ਵੀ ਬਹੁਤ ਪਾਉਂਦਾ। ਪਰ ਆਨੰਦ ਕਿਹੜੇ ਰੌਲੇ ਦੇ ਵਿੱਚ ਆ? ਜਿਹੜਾ ਖੁਸ਼ੀ ਦਾ ਆ, ਜਿਹੜਾ ਜੈਕਾਰਿਆਂ ਦਾ ਆ। ਚੀਕਾਂ ਦੇ ਵਿੱਚ, ਚੀਕ ਚਿਹਾੜੇ ਦੇ ਵਿੱਚ ਕੋਈ ਆਨੰਦ ਨਹੀਂ ਆ। ਰੋਣ ਪਿੱਟਣ ਦੇ ਵਿੱਚ ਕੋਈ ਆਨੰਦ ਨਹੀਂ ਆ। ਰੋਇਆ ਵੀ ਦੋਵੇਂ ਤਰੀਕਿਆਂ ਦੇ ਨਾਲ ਜਾਂਦਾ ਆ। ਜੇ ਕੋਈ ਬਾਹਲਾ ਦੁਖੀ ਆ, ਉਹ ਵੀ ਰੋਂਦਾ ਆ, ਤੇ ਜੇ ਕੋਈ ਬਾਹਲਾ ਖੁਸ਼ ਆ, ਅੱਥਰੂ ਉਹਦੇ ਵੀ ਨਿਕਲਦੇ, ਉਹ ਵੀ ਰੋਂਦਾ ਆ। ਪਰ ਜਿਹੜਾ ਖੁਸ਼ੀ 'ਚ ਰੋਂਦਾ ਆ, ਉਹਦਾ ਰੋਣਾ ਮੁਬਾਰਕ ਆ। ਇਸ ਲਈ ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਇਹ ਤੋਂ ਪਹਿਲਾਂ ਕਿ ਤੁਹਾਡੇ ਉੱਤੇ ਸਖਤੀ ਕੀਤੀ ਜਾਵੇ, ਇਹ ਤੋਂ ਪਹਿਲਾਂ ਕਿ ਤੁਸੀਂ ਬਹੁਤ ਦੁੱਖ ਵਿੱਚ ਪੈ ਜਾਵੋ, ਤੁਸੀਂ ਆਪਣੇ ਅੰਦਰੋਂ ਬੁਰਾਈ ਨੂੰ ਬਾਹਰ ਕੱਢ ਕੇ ਤੁਸੀਂ ਨਰਮਾਈ ਦੇ ਨਾਲ ਹੀ ਵਚਨ ਨੂੰ ਜਿਹੜਾ ਤੁਹਾਨੂੰ ਸੁਣਾਇਆ ਜਾ ਰਿਹਾ, ਉਹਨੂੰ ਤੁਸੀਂ ਕਬੂਲ ਕਰ ਲਵੋ। ਕਬੂਲ ਕਰਨ ਦਾ ਮਤਲਬ ਕੀ ਹੁੰਦਾ? ਉਹਨੂੰ ਆਪਣੇ ਅੰਦਰ ਲੈ ਲਵੋ, ਉਸ ਵਚਨ ਦੇ ਨਾਲ ਸਹਿਮਤ ਹੋ ਜਾਓ। ਤੇ ਸਹਿਮਤ ਕਿੱਦਾਂ ਹੋਇਆ ਜਾਂਦਾ ਆ? ਉਹਦੀ ਵਚਨ ਨੂੰ ਪੂਰਾ ਕਰਕੇ, ਉਹਦੀ ਆਗਿਆਕਾਰੀ ਕਰਕੇ।
ਕਹਿੰਦਾ ਦੁੱਖ ਵਿੱਚ ਪੈਣ ਤੋਂ ਪਹਿਲਾਂ ਹੀ ਤੁਸੀਂ ਵਚਨ ਦੀ ਆਗਿਆਕਾਰੀ ਕਰਨੀ ਸ਼ੁਰੂ ਕਰੋ, ਤਾਂ ਜੋ ਤੁਸੀਂ ਦੁੱਖ ਵਿੱਚ ਪਵੋ ਹੀ ਨਾ। hallelujah. ਸੋ ਕਹਿੰਦਾ ਪਰ ਵਚਨ ਉੱਤੇ ਅਮਲ ਕਰਨ ਵਾਲੇ ਹੋਵੋ ਅਤੇ ਆਪਣੇ ਆਪ ਨੂੰ ਧੋਖਾ ਦੇ ਕੇ ਨਿਰੇ ਸੁਣਨ ਵਾਲੇ ਹੀ ਨਾ ਹੋਵੋ। ਹੁਣ ਕੀ ਕਹਿੰਦਾ? ਵਚਨ ਉੱਤੇ ਅਮਲ ਕਰਨ ਵਾਲੇ ਹੋਵੋ। ਸਿਰਫ ਆਪਣੇ ਆਪ ਨੂੰ ਧੋਖਾ ਦੇ ਕੇ ਨਿਰਾ ਸੁਣਨ ਵਾਲੇ ਹੀ ਨਾ ਹੋਵੋ। ਜਦੋਂ ਤੁਸੀਂ ਵਚਨ ਨੂੰ ਸੁਣਦੇ ਆ, ਵਚਨ ਨੂੰ ਸੁਣ ਕੇ ਤੁਸੀਂ ਆਪਣੇ ਘਰਾਂ ਨੂੰ ਚਲੇ ਗਏ, ਜੇਕਰ ਤੁਸੀਂ ਉਸ ਵਚਨ ਦੀ ਆਗਿਆਕਾਰੀ ਨਹੀਂ ਕਰਦੇ, ਜੇਕਰ ਤੁਸੀਂ ਉਸ ਵਚਨ ਨੂੰ ਪੂਰਾ ਨਹੀਂ ਕਰਦੇ, ਤੁਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਆ ਕਿ ਮੈਂ ਚਰਚ ਨੂੰ ਜਾਂਦਾ ਆ, ਮੈਂ ਪਰਮੇਸ਼ਵਰ ਨੂੰ ਬੜਾ ਪ੍ਰੇਮ ਕਰਦਾ ਆ, ਮੈਂ ਪ੍ਰਭੂ ਦੇ ਬੜਾ ਆਖੇ ਲੱਗਦਾ ਆ। ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਵਚਨ ਦੇ ਉੱਤੇ ਅਮਲ ਕਰਨ ਵਾਲੇ ਹੋਵੋ, ਆਪਣੇ ਆਪ ਨੂੰ ਧੋਖਾ ਦੇ ਕੇ ਨਿਰੇ ਸੁਣਨ ਵਾਲੇ ਹੀ ਨਾ ਹੋਵੋ। ਜੋ ਵੀ ਤੁਸੀਂ ਇੱਥੇ ਸੁਣਦੇ ਆ, ਆਪਾਂ ਥੋੜੀ ਦੇਰ ਪਹਿਲਾਂ ਗੱਲ ਕਰ ਰਹੇ ਸੀ ਕਿ ਪ੍ਰਾਰਥਨਾ ਦਾ ਇੱਕ ਨਿਯਮ ਬਣਾਓ, ਨਿਤਨੇਮ ਸੈੱਟ ਕਰੋ ਕਿ ਸਵੇਰ ਨੂੰ ਮੈਂ ਇੰਨੇ ਵਜੇ ਪ੍ਰਾਰਥਨਾ ਕਰਨੀ, ਰਾਤ ਨੂੰ ਇੰਨੇ ਵਜੇ। ਤੁਸੀਂ ਸੁਣ ਲਿਆ, ਪਰ ਜਦੋਂ ਤੱਕ ਤੁਸੀਂ ਇਹਦੇ ਉੱਤੇ ਅਮਲ ਨਹੀਂ ਕਰੋਗੇ, ਜਦੋਂ ਤੱਕ ਤੁਸੀਂ ਇਹਨੂੰ ਆਪਣੇ ਜੀਵਨ ਵਿੱਚ ਲਾਗੂ ਨਹੀਂ ਕਰੋਗੇ, ਤੁਹਾਡੇ ਜੀਵਨ ਵਿੱਚ ਬਰਕਤ ਨਹੀਂ ਆਉਣ ਵਾਲੀ। ਪ੍ਰਾਰਥਨਾ ਦੀ ਬਰਕਤ ਜਿਹੜੀ ਆ, ਪ੍ਰਾਰਥਨਾ ਕਰਨ ਦੀ ਜਿਹੜੀ ਬਰਕਤ ਆ, ਉਹ ਕਦੋਂ ਆਊਗੀ? ਜਦੋਂ ਤੁਸੀਂ ਖੁਦ ਪ੍ਰਾਰਥਨਾ ਕਰਨੀ ਸ਼ੁਰੂ ਕਰੋਗੇ। ਇਸੇ ਤਰ੍ਹਾਂ ਵਚਨ ਸੁਣਨ ਦੇ ਨਾਲ ਬਰਕਤ ਨਹੀਂ ਆਉਣੀ। ਯਾਦ ਰੱਖਿਓ ਇੱਕ ਗੱਲ, ਵਚਨ ਸੁਣਨਾ ਬਹੁਤ ਜ਼ਰੂਰੀ ਆ, ਕਿਉਂਕਿ ਵਚਨ ਸੁਣਨ ਦੇ ਨਾਲ ਨਿਹਚਾ ਆਉਂਦੀ ਆ। ਜਦੋਂ ਤੁਸੀਂ ਵਚਨ ਸੁਣਦੇ ਆ, ਸਾਡਾ ਵਿਸ਼ਵਾਸ ਵੱਧਦਾ ਆ, ਪਰ ਵਚਨ ਦੇ ਉੱਤੇ ਅਮਲ ਕਰਨ ਦੇ ਨਾਲ ਬਰਕਤ ਆਉਂਦੀ ਆ, ਆਸ਼ੀਸ਼ ਆਉਂਦੀ ਆ। hallelujah. ਔਰ ਵਚਨ 'ਚ ਇਹ ਵੀ ਲਿਖਿਆ, ਕਹਿੰਦਾ ਅਮਲਾਂ ਬਾਝੋਂ ਨਿਹਚਾ ਵਿਅਰਥ ਆ। ਬੇਸ਼ੱਕ ਜਦੋਂ ਅਸੀਂ ਵਚਨ ਸੁਣਦੇ, ਸਾਡਾ ਈਮਾਨ ਬਹੁਤ ਵੱਧਦਾ ਆ। ਵਚਨ ਦੇ ਵਿੱਚ ਅਸੀਂ ਦੇਖਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਨੇ ਜਿੱਥੇ ਜਿੱਥੇ ਚਮਤਕਾਰ ਕੀਤੇ, ਉੱਥੇ ਸ਼ਬਦ ਬੋਲਿਆ ਆ ਕਿ ਜਿੱਦਾਂ ਤੇਰੀ ਨਿਹਚਾ ਆ, ਉਦਾਂ ਤੇਰੇ ਨਾਲ ਹੋਵੇ। ਵਚਨ ਦੇ ਨਾਲ ਨਿਹਚਾ ਵਧਦੀ ਆ। ਜਦੋਂ ਅਸੀਂ ਵਚਨ ਸੁਣਿਆ ਕਿ 38 ਵਰਿਆਂ ਦਾ ਰੋਗੀ ਚੰਗਾ ਹੋ ਗਿਆ, 12 ਸਾਲਾਂ ਦੀ ਰੋਗਣ ਚੰਗੀ ਹੋ ਗਈ, ਕੁੱਬੀ ਔਰਤ ਚੰਗੀ ਹੋ ਗਈ, ਕੋਹੜੀ ਸ਼ੁੱਧ ਹੋ ਗਏ, ਮੁਰਦੇ ਜ਼ਿੰਦਾ ਹੋ ਗਏ, ਸਾਡਾ ਈਮਾਨ ਵੱਧਦਾ ਆ।
ਪਰ ਸਾਡੇ ਜੀਵਨ 'ਚ ਚੰਗਿਆਈ ਕਦੋਂ ਆਉਣੀ ਆ? ਜਦੋਂ ਅਸੀਂ ਵਚਨ ਦੀ ਆਗਿਆਕਾਰੀ ਕਰਾਂਗੇ, ਤਦ ਜਾ ਕੇ ਸਾਡੇ ਜੀਵਨ ਦੇ ਵਿੱਚ ਚਿੰਨ੍ਹ, ਚਮਤਕਾਰ, ਬਰਕਤਾਂ, ਆਸ਼ੀਸ਼ਾਂ, ਰਹਿਮ, ਕਿਰਪਾ, ਦਇਆ ਜੋ ਪਰਮੇਸ਼ਵਰ ਦੀ ਹਜ਼ੂਰੀ ਚੋਂ ਆ, ਉਹ ਸਾਰੇ ਕੰਮ ਫੇਰ ਸਾਡੀ ਜ਼ਿੰਦਗੀ ਦੇ ਵਿੱਚ ਪੂਰੇ ਹੋਣੇ ਆ। hallelujah। ਲਿਖਿਆ, ਕਿਉਂਕਿ ਜੇ ਕੋਈ ਵਚਨ ਦਾ ਸੁਣਨ ਵਾਲਾ ਹੈ ਅਤੇ ਉਸ ਉੱਤੇ ਅਮਲ ਕਰਨ ਵਾਲਾ ਨਹੀਂ, ਤਾਂ ਉਹ ਉਸ ਮਨੁੱਖ ਵਰਗਾ ਹੈ ਜਿਹੜਾ ਆਪਣੇ ਅਸਲੀ ਸਰੂਪ ਨੂੰ ਸ਼ੀਸ਼ੇ ਵਿੱਚ ਵੇਖਦਾ ਹੈ, ਕਿਉਂ ਜੋ ਉਹ ਆਪਣੇ ਆਪ ਨੂੰ ਵੇਖ ਕੇ ਚਲਿਆ ਗਿਆ ਅਤੇ ਉਸੇ ਵੇਲੇ ਭੁੱਲ ਗਿਆ ਜੋ ਮੈਂ ਕਿਹੋ ਜਿਹਾ ਸਾਂ। ਹੁਣ ਬਹੁਤ ਸਾਰੇ ਲੋਕ ਆ ਇੱਥੇ ਇਦਾਂ ਦੇ ਜਿਹੜੇ ਐਸ ਆਦਮੀ ਵਰਗੇ ਆ ਜਿਹੜਾ ਹੁਣੇ ਹੀ ਵਚਨ ਨੇ ਆਪਾਂ ਨੂੰ ਦਿਖਾਇਆ ਆ। ਮੈਕਸਿਮਮ ਜ਼ਿਆਦਾ ਲੋਕ ਆਪਣੇ ਵਿੱਚ ਇਦਾਂ ਦੇ ਹੀ ਆ। ਕਿੱਦਾਂ ਦੇ? ਜਿਹੜਾ ਮਨੁੱਖ ਵਚਨ ਨੂੰ ਸੁਣਿਆ, ਸੁਣ ਕੇ ਭੁੱਲ ਗਿਆ, ਉਹਦੇ ਉੱਤੇ ਅਮਲ ਨਹੀਂ ਕੀਤਾ, ਬਸ ਸੁਣਿਆ, ਸੁਣ ਕੇ ਇੱਥੇ ਕੁਰਸੀ ਤੇ ਹੀ ਛੱਡ ਗਿਆ, ਘਰ ਨੂੰ ਲੈ ਕੇ ਨਹੀਂ ਗਿਆ, ਆਪਣੇ ਹਿਰਦੇ ਤੱਕ ਵੀ ਨਹੀਂ ਲੈ ਕੇ ਗਿਆ, ਜਾਂ ਉਹਦੇ ਕੰਨਾਂ ਦਾ ਛੇਕ ਇੱਕੋ ਹੀ ਆ, ਦੋਨੋਂ ਪਾਸਿਓਂ ਇਧਰੋਂ ਦੀ ਪਿਆ ਤੇ ਇਧਰੋਂ ਦੀ ਨਿਕਲ ਗਿਆ। ਉਹ ਕਿਹੋ ਜਿਹਾ ਆ? ਉਸ ਬੰਦੇ ਵਰਗਾ ਜਿਹੜਾ ਘਰੋਂ ਨਿਕਲਣ ਲੱਗਿਆ ਸ਼ੀਸ਼ਾ ਵੇਖੇ ਵੀ ਮੇਰੀ ਸ਼ਕਲ ਇਦਾਂ ਦੀ ਆ, ਤੇ ਜਦੋਂ ਘਰੋਂ ਬਾਹਰ ਨਿਕਲੇ ਤਾਂ ਸੋਚਣ ਲੱਗ ਗਿਆ ਭਲਾ ਮੈਂ ਕਿੱਦਾਂ ਦਾ ਆ, ਮੇਰੀ ਸ਼ਕਲ ਕਿੱਦਾਂ ਦੀ ਆ। ਇਦਾਂ ਦਾ ਆ ਉਹ ਇਨਸਾਨ ਜਿਹੜਾ ਵਚਨ ਨੂੰ ਸੁਣ ਕੇ ਭੁੱਲ ਜਾਂਦਾ। ਉਹ ਕਿੱਦਾਂ ਦਾ ਆ? ਜਿਹੜਾ ਆਪਣੀ ਸ਼ਕਲ ਨੂੰ ਭੁੱਲ ਜਾਂਦਾ ਹੈ ਕਿ ਮੇਰੀ ਸ਼ਕਲ ਕਿੱਦਾਂ ਦੀ ਆ।